ਕਿਰਨ, ਕਿਰਨ, ਕਿਰਨ ਹੀ ਲਾਈ ਸਾਰੇ ਟੱਬਰ ਨੇ। ਕੀ ਗੱਲ, ਮੈਂ ਨਹੀਂ ਇਸ ਘਰ ਦੀ ਨੂੰਹ? ਹਰ ਗੱਲ ਕਿਰਨ, ਕਿਰਨ, ਕਿਰਨ। ਮੇਰਾ ਨਾ ਸੱਚੀ ਇਹਨਾਂ ਨੇ ਜੀਣਾ ਹਰਾਮ ਕੀਤਾ।
ਲੈਣ ਤੇ ਮੈਂ ਆਈ ਸੀ ਖੰਡ, ਪਰ ਇੱਥੇ ਤੇ ਮੈਂ ਹੋਰ ਹੀ ਨਜ਼ਾਰੇ ਵੇਖ ਲਏ ਨੇ। ਚਲੋ।
ਕਿਰਨ, ਆ ਰਿੰਪੀ ਨੂੰ ਕੀ ਹੋਇਆ? ਉੱਠ ਕੇ ਚਲੇ ਗਈ ਆ।
ਹੋ ਸਕਦਾ ਮੰਮੀ ਨੂੰ ਬੁਲਾਉਣ ਗਈ ਹੋਵੇ।
ਹਾਂ।
ਜਾਂ ਫਿਰ ਕੋਈ ਕੰਮ ਚੇਤਾ ਆ ਗਿਆ ਹੋਵੇ। ਦੀਦੀ, ਮੇਰੀ ਗੱਲ ਸੁਣੋ।
ਹਾਂ ਹਾਂ।
ਉਹ ਸੂਟ ਮੰਗਣ ਦੀ ਸੀ ਤੇ ਉਹਨੂੰ ਦੇ ਦੇਣਾ ਹੈਗਾ ਸੂਟ। ਕੀ ਫਰਕ ਪੈ ਜਾਣਾ ਸੀ? ਰੰਗ ਉੱਤੇ ਵੀ ਉਹ ਜੱਚ ਜਾਣਾ ਸੀ ਤੇ ਮੇਰੇ ਤੇ ਵੀ ਜੱਚ ਜਾਣਾ ਸੀਗਾ।
ਓਹੋ ਕਿਰਨ, ਫਰਕ ਤੇ ਕੋਈ ਨਹੀਂ ਪੈਣਾ ਸੀ। ਮੈਂ ਦਰਅਸਲ ਨਾ ਇਹ ਕਲਰ ਰਿੰਪੀ ਵਾਸਤੇ ਹੀ ਲਿਆ ਸੀ ਤੇ ਉਹ ਤੇਰੇ ਵਾਸਤੇ ਲਿਆ ਸੀ।
ਤੇ ਫਿਰ?
ਪਰ ਮੈਂ ਆਪਣੇ ਮੰਮੀ ਨੂੰ ਜਦੋਂ ਵਿਖਾਏ ਨਾ, ਤੇ ਮੰਮੀ ਨੇ ਮੈਨੂੰ ਸਲਾਹ ਦਿੱਤੀ ਕਿ ਇਹ ਰੰਗ ਕਿਰਨ ਤੇ ਜ਼ਿਆਦਾ ਜਚਣਾ ਹੈ ਤੇ ਉਹ ਰੰਗ ਰਿੰਪੀ ਤੇ ਜ਼ਿਆਦਾ ਜਚਣਾ ਹੈ। ਇਸ ਕਰਕੇ ਮੈਨੂੰ ਉਹ ਦੇ ਦਿੱਤਾ ਤੇ ਤੈਨੂੰ ਇਹ ਦੇ ਦਿੱਤਾ। ਮੈਨੂੰ ਤੇ ਮੰਮੀ ਨੇ ਇਦਾਂ ਕਿਹਾ ਸੀ ਤੇ ਮੈਂ ਉਦਾਂ ਹੀ ਕਰਤਾ।
ਅੱਛਾ।
ਤੇ ਸੂਟ ਤੇ ਉਹ ਵੀ ਸੋਹਣਾ ਹੈ, ਕੋਈ ਮਾੜਾ ਤੇ ਨਹੀਂ ਹੈਗਾ।
ਸੂਟ ਤੇ ਦੋਵੇਂ ਬੜੇ ਸੋਹਣੇ ਆ। ਮਾਸੀ ਜੀ ਨੇ ਕਿਹਾ ਸੀਗਾ।
ਹਾਂ ਹਾਂ।
ਚਲੋ, ਉਹਨਾਂ ਦੀ ਗੱਲ ਦਾ ਵੀ ਤੇ ਮਾਣ ਰੱਖਣਾ ਜ਼ਰੂਰੀ ਆ ਨਾ।
ਹਾਂ।
ਕੋਈ ਗੱਲ ਨਹੀਂ, ਮਾਸੀ ਜੀ ਨੇ ਕਿਹਾ ਤੇ ਮੈਂ ਜ਼ਰੂਰ ਸਵਾਵਾਂਗੀ।
ਹੋਰ ਤੇਰਾ ਇਹਨੂੰ ਸਵਾ ਲਈ ਹੁਣ।
ਚਲੋ ਚੱਲੀਏ ਮੰਮੀ ਉਹਨਾਂ ਦੇ ਕੋਲ ਕਿ ਉਹਨਾਂ ਨੂੰ ਇੱਥੇ ਹੀ ਬੁਲਾ ਦੇਵਾਂ?
ਨਹੀਂ ਨਹੀਂ, ਚੱਲਦੇ ਆ।
ਚਲੋ ਚੱਲੀਏ।
ਚੱਲ।
ਹਾਏ ਹਾਏ, ਰਿੰਪੀ ਤੇ ਮੂਲੀਆਂ ਮਾਲੀਆਂ ਵੀ ਨਹੀਂ ਸਾਂਭ ਕੇ ਗਈ, ਸਾਰਾ ਖਲਾਰਾ ਉਵੇਂ ਵੇਖ। ਹਾਏ ਮੈਂ ਮਰ ਜਾਂ, ਕਿਵੇਂ ਖਲਾਰਾ ਪਾ ਕੇ ਗਈ ਆ। ਕਿਰਨ ਤੇ ਜਰਾ ਨਹੀਂ ਖਲਾਰਾ ਪਾਉਂਦੀ। ਕੁਛ ਖਾਣ ਵਾਸਤੇ ਵੇਖਾਂ। ਨਾ, ਇੱਥੇ ਨਹੀਂ ਮੇਰੇ ਕੰਮ ਦੀ ਕੋਈ ਚੀਜ਼। ਹਾਂ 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 ਹਾਂ, ਆਈਸਕ੍ਰੀਮ ਪਈ ਹੈ, ਆਈਸਕ੍ਰੀਮ ਖਾਏਂਗੇ। ਠੰਡੀ ਠੰਡੀ, ਐਨ ਮਜ਼ੇਦਾਰ। ਇੱਕੋ ਹੀ ਕੱਪ ਪਿਆ ਮੇਰੇ ਖਿਆਲ ਤੇ। ਹਾਂ, ਇਹ ਤੇ ਇੱਕੋ ਹੀ ਕੱਪ ਪਿਆ। ਆ ਬਟਰ ਸਕੋਚ ਤੇ ਕਿਰਨ ਨੂੰ ਬੜੀ ਪਸੰਦ ਹੈ, ਉਹਦੀ ਫੇਵਰਟ ਹੈ ਆਈਸਕ੍ਰੀਮ। ਉਹੀ ਖਾਏਗੀ, ਉਹ ਰੱਖ ਦੇਣੀ ਆ, ਐਵੇਂ ਕੁੜੀ ਖਾਏਗੀ, ਮੇਰਾ ਖਾਧਾ ਕੀ ਕਹਿੰਦਾ, ਉਹਨੂੰ ਪਸੰਦ ਹੈ, ਉਹ ਖਾ ਲੇਗੀ। ਆਹੋ, ਮੇਰਾ ਕੀ, ਮੈਂ ਕੱਲ ਮੰਗਾ ਲਾਂਗੀ ਹੋਰ। ਹਾਂ।
ਅਸੀਂ ਕੀ ਕਰਦੇ ਪਏ ਜੇ?
ਕੁਛ ਨਹੀਂ ਪੁੱਤਰ, ਆ ਪਾਣੀ ਪੀਣ ਲੱਗੀ। ਮੈਂ ਕਿਹਾ ਪਾਣੀ ਪੀਣ ਨਾਲ ਅੱਜ ਖਲਾਰਾ ਖਲੂਰਾ ਚੁੱਕ ਦਿਆਂ।
ਅੱਛਾ ਅੱਛਾ। ਮੈਨੂੰ ਆਪ ਬੜੀ ਗਰਮੀ ਲੱਗਣ ਦੀ, ਪਤਾ ਨਹੀਂ ਕਿਉਂ। ਮੈਂ ਚਾਹ ਵੀ ਨਹੀਂ ਪੀਤੀ, ਠੰਡੀ ਜਿਹੀ ਦੇ ਦੇ ਵੀ ਕੋਈ।
ਅੱਛਾ, ਚਲ ਕੋਈ ਨਹੀਂ, ਪੀ ਲੈ, ਖਾ ਲੈ ਜੋ ਖਾਂਦੇ ਜੀ ਕਰ।
ਆਈਸਕ੍ਰੀਮ ਹੈਗੀ ਆ, ਸ਼ੁਕਰ ਆ ਆਈਸਕ੍ਰੀਮ ਹੈਗੀ ਕਿਤੇ। ਓਹੋ, ਬੜੀ ਫਰੀਜ਼ ਹੋਈ ਪਈ ਆ ਆਈਸਕ੍ਰੀਮ।
ਰਿੰਪੀ,
ਕੀ ਹੋਇਆ ਮਾਸੀ?
ਹਾਏ, ਇਹ ਨਹੀਂ ਖਾਣੀ। ਇਹ ਕਿਰਨ ਨੂੰ ਬੜੀ ਪਸੰਦ ਹੈ, ਉਹ ਹੀ ਖਾਏਗੀ। ਤੇ ਮੈਂ ਤੈਨੂੰ ਹੋਰ ਮੰਗਾ ਦਿੰਨੇ ਆ। ਇਹ ਨਾ ਬਟਰ ਸਕੋਚ ਨਾ ਉਹਨੂੰ ਬੜੀ ਪਸੰਦ ਹੈ ਕਿਰਨ ਨੂੰ, ਉਹਦੀ ਬੜੀ ਸ਼ੌਂਕ ਨਾਲ ਖਾਂਦੀ ਹੈ। ਪਹਿਲੇ ਮੈਂ ਵੀ ਖਾਣ ਲੱਗੀ ਸਾਂ, ਫਿਰ ਮੈਂ ਕਿਹਾ ਕੁੜੀ ਨੂੰ ਪਸੰਦ ਹੈ ਵਿਚਾਰੀ ਨੂੰ, ਚਲੋ ਖਾਏਗੀ।
ਮਾਸੀ, ਮੈਨੂੰ ਘਬਰਾਹਟ ਹੋ ਰਹੀ ਆ। ਪਸੰਦ ਹੀ ਕਿਹੜੀ?
ਤੈਨੂੰ ਮੈਂ ਲਿਮਕਾ ਦਿੰਨੀ ਆ, ਲਿਮਕਾ ਦਿੰਨੀ।
ਰਹਿਣ ਦੋ, ਲਿਮਕਾ ਵੀ ਉਹਨੂੰ ਪਸੰਦ ਆ, ਉਹਨਾਂ ਨੂੰ ਦੇ ਦਿਓ, ਕੋਈ ਗੱਲ ਨਹੀਂ।
ਜੀਰੇ ਵਾਲੀ ਬੋਤਲ ਦੇਵਾਂ?
ਉਹ ਵੀ ਉਹਨਾਂ ਨੂੰ ਪਸੰਦ ਆ, ਉਹ ਵੀ ਦੇ ਦਿਓ, ਕੋਈ ਗੱਲ ਨਹੀਂ।
ਹਾਏ, ਭੈਣ ਹੈ ਨਾ ਤੇਰੀ, ਫਿਰ ਕੀ ਹੋ ਗਿਆ? ਵੱਡੀ ਭੈਣ ਖਾਊਗੀ ਪੁੱਤ।
ਕੋਈ ਗੱਲ ਨਹੀਂ ਮਾਸੀ, ਕੋਈ ਗੱਲ ਨਹੀਂ।
ਲੈ, ਗੱਲ ਨੂੰ ਨਹੀਂ ਸਮਝਦੀ ਆ ਗੱਲ ਨੂੰ। ਜਿਹੜੀ ਹੁਣ ਚੀਜ਼ ਕਿਸ ਨੂੰ ਪਸੰਦ ਹੈ ਉਹੀ ਕਹਿਣੀ ਨਾ। ਹੁਣ ਇਹ ਕਿਰਨ ਨੂੰ ਪਸੰਦ ਹੈ, ਉਹਨੂੰ ਤੇ ਅੱਗੇ ਵਿਚਾਰੀ ਕੁਛ ਨਹੀਂ ਖਾਂਦੀ ਹੈਗੀ, ਦਹੀਂ ਜੋ ਚੀਜ਼ਾਂ ਤਾਂ ਨਹੀਂ ਖਾਂਦੀ। ਇਹਦੇ ਹੁਣ ਤੇ ਮੈਂ ਇਹਨੂੰ ਲੁਕਾ ਕੇ ਰੱਖਣੀ ਹੈ। ਹੁਣ ਨਹੀਂ ਮੈਨੂੰ ਨਾ ਐਵੇਂ ਲਿਫਾਫੇ ਪਾ ਕੇ ਨੂੰ ਰੱਖਦੀ ਆ, ਇਹ ਨਾ ਹੋਵੇ ਹੁਣੇ ਕੋਈ ਹੋਰ ਆ ਜੇ ਤੇ ਉਹ ਕਬਜ਼ਾ ਕਰਕੇ ਬਹਿ ਜੇ ਇਹਦੇ ਤੇ। ਚੱਲ ਲੁੱਕ ਗਈ ਆ, ਹੁਣ ਇੱਥੇ ਆਪੇ ਕਿਸੇ ਨੇ ਨਹੀਂ ਵੇਖਣੀ। ਹਾਂ, ਜਿਹੜਾ ਆਉਂਦਾ ਉਹਦੀ ਆਈਸਕ੍ਰੀਮ ਕੁੜੀ ਦੀ ਫੜ ਲੈਂਦਾ।
ਨੀ ਵੋਟੀਓ, ਕਿੱਥੇ ਹੀ ਆ ਜੇ? ਇੱਧਰ ਆਓ ਜਰਾ।
ਹਾਂਜੀ।
ਹਾਂਜੀ ਮੰਮੀ। ਹਾਂਜੀ ਮੰਮੀ, ਦੱਸੋ।
ਉਹ ਤਾਂ ਮੈਂ ਨਾ ਬੈਠੀ ਸੀ ਵਿਹਲੀ ਤੇ ਮੈਨੂੰ ਇੱਕਦਮ ਕੰਮ ਯਾਦ ਆ ਗਿਆ ਤੇ ਮੈਂ ਕਿਹਾ ਮੈਂ ਵਿਹਲੀ ਬਹਿ ਕੇ ਕੀ ਕਰਨਾ, ਮੈਂ ਬਾਜ਼ਾਰ ਜਾ ਕੇ ਕੰਮ ਹੀ ਸਵਾਰ ਆਉਂਦੀ ਹਾਂ ਕੋਈ। ਤੇ ਨਾ ਤੂੰ ਉੱਪਰ ਜਾਓ ਤੇ ਜਾ ਕੇ ਨਾ ਅਲਮਾਰੀ ਚੋਂ ਪੈਸੇ ਥੋੜ੍ਹੇ ਕੱਢ ਲਿਆਓ ਤੇ ਮੈਂ ਬਾਜ਼ਾਰ ਦਾ ਕੰਮ ਨਿਬੇੜ ਹੀ ਆਵਾਂ। ਤੂੰ ਨਹੀਂ ਪੁੱਤ ਕਿਰਨ, ਅੱਛਾ ਪਤਾ ਗੱਲ ਕੀ ਹੈ, ਸਾਰੇ ਘਰ ਦਾ ਹਿਸਾਬ ਕਿਤਾਬ ਇਹਦੇ ਹੱਥ ਹੈ, ਇਹਨੂੰ ਸਾਰੇ ਘਰ ਦਾ ਪਤਾ ਕੀ ਰੱਖਣਾ ਮੈਂ ਕੀ ਟਕਣਾ, ਮੈਨੂੰ ਹੀ ਨਹੀਂ ਪਤਾ। ਫਿਰ ਤੂੰ ਪੁੱਤ ਜਾਏਂਗੀ ਸਾਰਾ ਹਿਸਾਬ ਕਿਤਾਬ ਉਲਟ ਹੋ ਜਾਏਗਾ, ਫਿਰ ਮੈਨੂੰ ਮੁਸ਼ਕਲ ਹੋਏਗੀ। ਇਹਨੂੰ ਸਾਰਾ ਪਤਾ, ਇਹ ਲੈ ਕੇ ਆਏਗੀ ਪੈ।
ਕਿਰਨ।
ਹਾਂਜੀ ਮੰਮੀ।
ਪੁੱਤ, ਮੈਂ ਕੁਛ ਗਲਤ ਨਹੀਂ ਕਿਹਾ?
ਨਹੀਂ ਨਹੀਂ, ਕੁਛ ਗਲਤ ਨਹੀਂ ਕਿਹਾ। ਉਹ ਕਿਉਂ, ਕੀ ਹੋਇਆ?
ਨਹੀਂ, ਰਿੰਪੀ ਚਲੀ ਗਈ ਨਾ, ਮੈਂ ਤਦ ਕਿਹਾ।
ਨਹੀਂ ਨਹੀਂ, ਹੋ ਸਕਦਾ ਉਹਨੂੰ ਕੋਈ ਕੰਮ ਹੋਵੇ ਤਾਂ ਗਈ ਹੋਣੀ ਹੈ। ਕੋਈ ਨਹੀਂ, ਮੈਂ ਜਾਂਦੀ ਹਾਂ, ਲੈ ਆਉਂਦੀ ਹਾਂ।
ਲੈ ਆ ਜਾ।
ਕਿੰਨਾ ਸੋਹਣਾ ਸੂਟ ਲੈ ਕੇ ਆਈ ਪੂਜਾ। ਕੋਈ ਫਰਕ ਨਹੀਂ ਰੱਖਦੀ, ਨਾ ਕਿਰਨ 'ਚ ਤੇ ਨਾ ਰਿੰਪੀ 'ਚ। ਇਹ ਨਹੀਂ ਸੋਚਦੀ ਕਿ ਇਹ ਮੇਰੇ ਚਾਚੇ ਦੀ ਨੂੰਹ। ਕਿੱਡਾ ਸੋਹਣਾ ਪੂਜਾ ਸੂਟ ਲੈ ਕੇ ਆਈ ਆ। ਮੈਨੂੰ ਕਹਿਣ ਡਈ ਸੀ ਕਿ ਮੈਂ ਨਾ ਇੱਕ ਜਗ੍ਹਾ ਚੂੜੀਆਂ ਵੀ ਵੇਖੀਆਂ, ਮੈਂ ਉਹ ਵੀ ਲੈ ਕੇ ਆਵਾਂਗੀ।
ਮੰਮੀ, ਤੁਸੀਂ ਕਿਉਂ ਨਹੀਂ ਘਰ ਦੀ ਸਾਰੀ ਜ਼ਿੰਮੇਵਾਰੀ ਚੁੱਕਦੇ?
ਮਤਲਬ?
ਮਤਲਬ ਚਾਬੀਆਂ ਤਾਈ ਜੀ ਨੂੰ ਫੜਾਈਆਂ ਵਾ, ਗਾਂਹ ਉਹਨਾਂ ਨੇ ਆਪਣੀ ਨੂੰਹ ਨੂੰ ਫੜਾਤੀਆਂ, ਮਤਲਬ ਕਿ ਮੇਰੀ ਵੱਡੀ ਭੈਣ ਨੂੰ। ਤੇ ਤੁਹਾਡਾ ਕੋਈ ਫਰਜ਼ ਨਹੀਂ ਇੱਥੇ?
ਨਾ ਨਹੀਂ Bhena, ਮੈਂ ਨਹੀਂ ਇਹ ਜ਼ਿੰਮੇਵਾਰੀਆਂ ਸਾਂਭਦੀ। ਨਹੀਂ, ਬੜਾ ਔਖਾ ਹੀ ਕੰਮ ਆ। ਪੈਸੇ ਬੰਦੇ ਫੜਾ ਰਹਿੰਦੇ ਆ, ਫਿਰ ਸਾਰਾ ਹਿਸਾਬ ਲਿਖਣਾ ਹੁੰਦਾ ਆ। ਮੇਰਾ ਤਾਂ ਹਿਸਾਬ ਅੱਗੇ ਹੀ ਉਤਰਾਂ ਦਾ ਆ, ਮੈਨੂੰ ਸਮਝ ਨਹੀਂ ਆਉਂਦੀ। ਐਸ ਕਰਕੇ ਰਹਿਣ ਦੇ ਉਹਨਾਂ ਨੂੰ ਸੱਸ ਨੂੰ ਚਾਬੀਆਂ ਫੜੀਆਂ।
ਹਾਂ, ਤੁਹਾਨੂੰ ਕੁਝ ਪਤਾ ਨਾ ਲੱਗੇ ਕਿੱਥੇ ਕਿਹੜੀ ਚੀਜ਼ ਆਉਂਦੀ? ਤੁਹਾਨੂੰ ਕੁਝ ਪਤਾ ਵੀ ਹੈਗਾ ਵਾ? ਆਪਣੇ ਆਪ ਨੂੰ ਥੋੜਾ ਜਿਹਾ ਤੁਸੀਂ ਵੀ ਸਮਝੋ ਜ਼ਿੰਮੇਵਾਰੀ, ਤੁਹਾਨੂੰ ਵੀ ਪਤਾ ਹੋਵੇ ਘਰ ਦੇ ਕਿੱਥੇ ਕਿਹੜੇ ਪੈਸੇ ਲੱਗਣ ਦੇ ਆ। ਸਾਰੀ ਜ਼ਿੰਮੇਵਾਰੀ ਉਹਨਾਂ ਨੂੰ ਨਾ ਸੁੱਟੋ। ਗਾਂਹ ਉਹਨਾਂ ਨੇ ਹੁਣ ਉਹਨਾਂ ਨੂੰ ਫੜਾਤੀ ਦੀਦੀ ਨੂੰ। ਮੈਂ ਹੱਥ ਕੀਤਾ, ਮੇਰਾ ਹੱਥ ਉੱਥੇ ਡੱਡਿਆ ਰਹਿ ਗਿਆ। ਇਹ ਕੀ ਦੱਸ, ਮੈਂ ਨਹੀਂ ਕੱਢ ਕੇ ਲਿਆ ਸਕਦੀ ਸੀ? ਮੈਂ ਖਾ ਜਾਣੇ ਸੀ ਜਾਂ ਮੈਂ ਚੋਰੀ ਜਾ ਕਰ ਲੈਣੇ ਸੀ?
ਮੇਰੀ ਗੱਲ ਸੁਣ, ਦਫਾ ਕਰ ਪਰਾਂ। ਤੂੰ ਘਰ ਦੀਆਂ ਜ਼ਿੰਮੇਵਾਰੀਆਂ ਤੋਂ ਕੀ ਲੈਣਾ, ਲੱਗੀਆਂ ਰਹਿਣ ਦੇ। ਆ ਸਾਰਾ ਨਿੱਕਾ ਨਿੱਕਾ ਹਿਸਾਬ ਜਦੋਂ ਤੇਰੇ ਪਾਪਾ ਨੂੰ ਦੇਣਾ ਪੈਂਦਾ ਨਾ, ਪਤਾ ਉਦੋਂ ਲੱਗਦਾ ਹੀ ਆ। ਕਈ ਵਾਰੀ ਪੈਸੇ ਘੱਟ ਵੀ ਜਾਂਦੇ ਈ ਤੇ ਫੇਰ ਸਿਆਪਾ ਮੁਸੀਬਤ ਹੁੰਦੀ ਆ, ਇਹ ਕਿੱਥੇ ਖਰਚ ਕੀਤੇ ਆ, ਕਿੱਥੇ ਖਰਚੇ ਆ। ਰਹਿਣ ਦੇ ਪਰਾਂ, ਤੂੰ ਚਾਬੀਆਂ ਲੈ ਕੇ ਕੀ ਕਰਨਾ ਈ ਪੁੱਤ?
ਮੰਮੀ, ਚਾਬੀਆਂ ਲੈਣ ਦੀ ਗੱਲ ਨਹੀਂ ਆ, ਪਰ ਮੈਂ ਵੀ ਘਰ ਦਾ ਹਿੱਸਾ ਵਾਂ, ਤੁਸੀਂ ਵੀ ਘਰ ਦੇ ਹਿੱਸੇ ਹੋ। ਮੇਰੇ ਤੋਂ ਪਹਿਲਾਂ ਤਾਂ ਤੁਸੀਂ ਹੋ ਨਾ, ਤੇ ਤੁਹਾਡਾ ਵੀ ਥੋੜਾ ਬਹੁਤਾ ਹਿੱਸਾ ਬਣਦਾ ਵਾ ਨਾ ਕਿ ਤੁਹਾਡੀ ਵੀ ਜ਼ਿੰਮੇਵਾਰੀ ਆਵੇ। ਹਰ ਗੱਲ ਜੋ ਵੀ, ਕਿਰਨ ਤੂੰ ਕਰ, ਕਿਰਨ ਤੂੰ ਕਰ। ਮੈਂ ਨਹੀਂ ਵਿਆਹ ਕੇ ਆਈ? ਮੈਂ ਨੂੰਹ ਨਹੀਂ ਇਸ ਘਰ ਦੀ ਕਿ ਉਹੀ ਇਕੱਲੇ ਨੂੰਹ ਨੇ?
ਆਏ ਹਾਏ, ਨਹੀਂ, ਛੱਡ ਪਰਾਂ। ਅਸਲ 'ਚ ਗੱਲ ਪਤਾ ਕੀ ਆ, ਸਾਡੀ ਸੱਸ ਨੇ ਆਂਦਿਆਂ ਹੀ ਜ਼ਿੰਮੇਵਾਰੀ ਦਿੱਤੀ ਪੁਸ਼ਪਿੰਦਰ ਭੈਣ ਜੀ ਨੂੰ, ਕਿਉਂਕਿ ਉਹ ਬੜੇ ਸਿਆਣੇ, ਬੜੇ ਸਮਝਦਾਰ ਸੀ। ਤੇ ਗਾਂਹ ਪੁੱਤ ਰੱਬ ਦੀ ਮਿਹਰ ਨਾਲ ਕਿਰਨ ਵੀ ਬੜੀ ਸਮਝਦਾਰ ਆ ਪੁੱਤ। ਐਸ ਕਰਕੇ ਸਾਰੇ ਘਰ ਦੀ ਜ਼ਿੰਮੇਵਾਰੀ ਉਹਨੂੰ ਹੀ ਫੜਾਤੀ ਆ। ਆਪ ਹੀ ਰੱਖੇ, ਆਪ ਹੀ ਟੱਕੇ, ਜਿੱਥੇ ਦੇਣਾ ਲੈਣਾ ਕਿਰਨ ਹੀ ਕਰੇ। ਬੜੀ ਸਮਝਦਾਰ ਕੁੜੀ ਹੈ।
ਲੈ, ਇਹਨੂੰ ਕੀ ਹੋ ਗਿਆ? ਇਹ ਚੁੱਪ ਕਰਕੇ ਨਿਕਲ ਗਈ ਹੈ। ਇਹਨੂੰ ਵੀ ਪਤਾ ਹੈ ਕਿ ਕਿਰਨ ਕਿੰਨੀ ਸਮਝਦਾਰ ਆ ਤੇ ਕਿੰਨੇ ਵਧੀਆ ਢੰਗ ਨਾਲ ਚੱਲਦੀ ਆ। ਨੀ ਕਿਰਨ, ਨੀ ਆ ਮੇਰਾ ਵਾਲੀਆਂ ਪਈਆਂ ਹੋਈਆਂ ਈ ਉੱਥੇ, ਉਹ ਵੀ ਚੁੱਕ ਕੇ ਤੇ ਸਾਂਭ ਲੈ ਪੁੱਤ, ਸਾਂਭ ਲੈ ਵਾਲੀਆਂ ਆਪਣੀਆਂ।
ਕਿਰਨ, ਕਿਰਨ, ਕਿਰਨ ਹੀ ਲਾਈ ਸਾਰੇ ਟੱਬਰ ਨੇ। ਕੀ ਗੱਲ, ਮੈਂ ਨਹੀਂ ਇਸ ਘਰ ਦੀ ਨੂੰਹ? ਹਰ ਗੱਲ ਕਿਰਨ, ਕਿਰਨ, ਕਿਰਨ। ਮੇਰਾ ਨਾ ਸੱਚੀ ਇਹਨਾਂ ਨੇ ਜੀਣਾ ਹਰਾਮ ਕੀਤਾ। ਮੈਂ ਤਾਂ ਹੀ ਕਹਿ ਰਹੀ ਹਾਂ ਕਿ ਮੇਰਾ ਤਾਂ ਨਹੀਂ ਦਿਲ ਲੱਗਦਾ, ਮੈਨੂੰ ਲੈ ਜਾਓ ਆਪਣੇ ਨਾਲ। ਮੇਰਾ ਦਮ ਘੁੱਟਣ ਲੱਗ ਪਿਆ ਇਸ ਘਰ 'ਚ ਹੁਣ।
ਨੀ ਧੀਏ, ਆ ਮੈਨੂੰ ਤਾਂ ਕੋਈ ਗੱਲ ਜਾਪਦੀ ਏ। ਆ ਜਿਹੜਾ ਤੇਰਾ ਚਿਹਰਾ ਨਾ ਬੜਾ ਉਦਾਸ ਉਦਾਸ ਜਿਹਾ ਹੋਇਆ ਪਿਆ ਵੈ। ਦੱਸ ਤੇ ਸਹੀ, ਕੀ ਗੱਲ ਏ?
ਕੁਛ ਨਹੀਂ ਝਾਈ, ਕੋਈ ਗੱਲ ਨਹੀਂ ਹੈ, ਤੁਸੀਂ ਦੱਸੋ।
ਨਹੀਂ, ਕੋਈ ਗੱਲ ਕਿਉਂ ਨਹੀਂ ਹੈਗੀ? ਤੂੰ ਭਾਵੇਂ ਦੱਸ ਤੇ ਭਾਵੇਂ ਨਾ ਦੱਸ, ਮੈਂ ਦੱਸਾਂ, ਮੈਨੂੰ ਸਭ ਕੁਝ ਪਤਾ ਵੈ ਕਿ ਤੂੰ ਕਿਉਂ ਉਦਾਸ ਹੋਈ ਪਈ ਹੈ।
ਕੀ ਪਤਾ ਤੁਹਾਨੂੰ?
ਮੈਨੂੰ ਸਾਰੀਆਂ ਕਹਾਣੀਆਂ ਦਾ ਪਤਾ ਵੈ। ਤੇਰੀ ਨਨਾਣ ਆਈ ਹੋਈ ਹੈ ਨਾ, ਉਹ ਕਿਰਨ ਨੂੰ ਲੈ ਕੇ ਨਾ ਤੇ ਬਾਜ਼ਾਰ 'ਚ ਜਾਣ ਡੀਆਂ ਸੀ ਤੇ ਐ ਖਿੱਚ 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 ਕਰਨ ਡੀਆਂ ਸੀ। ਨਹੀਂ ਜੇ ਆਈ ਸੀ ਤੇ ਤੈਨੂੰ ਵੀ ਲੈ ਜਾਂਦੀਆਂ ਹੈਂ, ਉੱਥੇ ਕੀ ਇਹਨਾਂ ਨੂੰ ਫਰਕ ਪੈ ਜਾਣਾ ਸੀ ਜੇ ਤੂੰ ਵੀ ਚੱਲ ਘੜੀ ਬਾਹਰ ਫਿਰ ਤੁਰ ਆਂਦੀ ਹੈਂ। ਇਹਨਾਂ ਨੂੰ ਨਹੀਂ ਕੁਛ ਵੀ ਪਤਾ ਲੱਗਦਾ ਕਿ ਤੈਨੂੰ ਨਾਲ ਲੈ ਕੇ ਜਾਣ ਚਾ। ਨਹੀਂ, ਇੱਕ ਮੇਰੇ ਕੋਲ ਹੋਰ ਖਬਰ ਸੁਣ। ਨਹੀਂ, ਇੱਕ ਪੁਸ਼ਪਿੰਦਰ ਕੌਰ ਤੇ ਇੱਕ ਸਿਮਰਨ।
ਤਾਈ ਤੇ ਮਾਸੀ?
ਹਾਂ, ਉਹ ਦੋਵੇਂ ਜਣੀਆਂ ਨਾ ਮੈਂ ਬਾਜ਼ਾਰ 'ਚ ਵੇਖੀਆਂ ਹੀ ਤੇ ਉਹ ਨਾ ਕਲਿੱਪ ਖਰੀਦਣ ਡਈਆਂ ਸੀ ਆ ਹੈਂ, ਤੇ ਉਹ ਕਹਿੰਦੀ ਹੈ ਮੈਂ ਕਿਰਨ ਵਾਸਤੇ ਖਰੀਦਣਾ ਹੈ। ਤੇ ਦੱਸ, ਤੂੰ ਨਹੀਂ ਉਹਨਾਂ ਦੀ ਨੂੰਹ ਜੇ ਤੇਰੇ ਵਾਸਤੇ ਵੀ ਇੱਕ ਲੈ ਲੈਂਦੀ ਹੈ। ਨਹੀਂ, ਪੁਸ਼ਪਿੰਦਰ ਨੇ ਤੇ ਕਿਹਾ ਸੀ ਕਿ ਕਿਰਨ ਦੀ ਭੈਣ ਵਾਸਤੇ ਵੀ ਖਰੀਦ ਲੈ, ਤੇ ਉਹ ਕਹਿੰਦੀ ਹੈ ਨਾ, ਮੇਰੀ ਨੂੰਹ ਤੇ ਕਿਰਨ ਹੀ ਹੈਗੀ ਹੈ, ਮੇਰੀ ਉਹ ਨੂੰਹ ਨਹੀਂ ਹੈਗੀ।
ਝਾਈ, ਕੀ ਮਤਲਬ ਤੁਹਾਡਾ?
ਨਹੀਂ, ਮਤਲਬ ਤੇ ਸਾਫ਼ ਸਾਫ਼ ਹੀ ਹੈਗਾ। ਨਹੀਂ, ਉਹ ਕੀ ਨਾਂ ਲੈਂਦੇ ਨੇ, ਉਹ ਤੈਨੂੰ ਦਰਾਣੀ ਦੀ ਨੂੰਹ ਸਮਝਦੇ, ਉਹ ਆਪਣੀ ਨੂੰਹ ਨਹੀਂ ਸਮਝਦੇ। ਮੈਂ ਦੱਸਾਂ, ਉਹ ਕਹਿੰਦੇ ਜਸਬੀਰ ਦੀ ਨੂੰਹ ਹੈਗੀ ਹੈ।
ਨਹੀਂ, ਇੱਕ ਹੋਰ ਗੱਲ ਸੁਣ। ਨਹੀਂ, ਆ ਜਿਹੜੀ ਕਿਰਨ ਹੈ ਨਾ, ਇਹ ਕੋਠੇ ਚੜ੍ਹ ਕੇ ਨਾ ਫੋਨ ਕਰਨ ਡਈ ਸੀ ਤੇਰੇ ਘਰ ਵਾਲੇ ਨੂੰ। ਕਹਿੰਦੀ ਸੀ ਮੇਰੇ ਵਾਸਤੇ ਇਹ ਵੀ ਲਿਆ ਦਿਓ, ਇਹ ਵੀ ਲਿਆਓ, ਇਹ ਵੀ ਚੀਜ਼ ਲਿਆਓ। ਹੈ ਦੱਸ, ਪੈਸਾ ਕੋਈ ਨਹੀਂ ਲੱਗਦਾ? ਨਹੀਂ, ਉਹਨਾਂ ਦੇ ਫਰਜ਼ ਸਗੋਂ ਤੈਨੂੰ ਪੁੱਛਣਾ ਹੈ। ਨਹੀਂ, ਇਹ ਤੇ ਕਿਰਨ ਦਾ ਫਰਜ਼ ਬਣਦਾ ਨਾ ਤੇ ਤੈਨੂੰ ਕਹਿਣਾ ਕਿ ਆਪਣੇ ਘਰ ਵਾਲੇ ਨੂੰ ਕਹਿ ਕਿ ਮੈਨੂੰ ਆਹ ਚੀਜ਼ ਲਿਆ ਦੇ, ਆਹ ਚੀਜ਼ ਲਿਆ ਦੇ। ਤੇ ਦੱਸ, ਆ ਵੀ ਉਹਨੂੰ ਕਹਿਣ ਡਈ ਹੋ। ਇਹ ਕੋਈ ਤਰੀਕਾ ਕੋਈ ਸਹੀ ਥੋੜ੍ਹੀ ਹੈਗਾ ਵੇ।
ਛੱਡੋ ਝਾਈ ਜੀ, ਤੁਸੀਂ ਦੱਸੋ, ਤੁਸੀਂ ਕਿਹੜੇ ਕੰਮ ਆਏ ਸੀ? ਕੁਝ ਚਾਹੀਦਾ ਵਾ?
ਨਹੀਂ ਨਹੀਂ ਧੀਏ, ਮੈਨੂੰ ਕੁਛ ਨਹੀਂ ਚਾਹੀਦਾ। ਲੈਣ ਤੇ ਮੈਂ ਆਈ ਸੀ ਖੰਡ, ਪਰ ਇੱਥੇ ਤੇ ਮੈਂ ਹੋਰ ਹੀ ਨਜ਼ਾਰੇ ਵੇਖ ਲਏ ਨੇ। ਚਲੋ।
ਚੱਲ, ਆਹ ਕੀ ਆ? ਭਾਂਡੇ ਵੀ ਉਤਰਾ ਪਏ ਆ। ਆ ਛੋਟੇ ਛੋਟੇ ਭਾਂਡੇ, ਆ ਇੰਨਾ ਖਲਾਰਾ ਰਸੋਈ ਦੇ ਵਿੱਚ। ਸਾਗ ਮੈਂ ਜਿਸ ਤਰ੍ਹਾਂ ਧਰ ਕੇ ਗਈ ਸੀ, ਆ ਉਸ ਤਰ੍ਹਾਂ ਹੀ ਪਿਆ ਵਾ। ਰਿੰਪੀ ਕਿੱਥੇ ਆ? ਮੈਂ ਤੇ ਜਰਾ ਬਾਹਰ ਗਈ ਸੀ, ਚੱਲ ਆ ਕੇ ਬਾਅਦ ਚ ਰਿੰਪੀ ਸਾਂਭ ਲੂਗੀ। ਸਾਰਾ ਕੁਝ ਉਸ ਤਰ੍ਹਾਂ ਹੀ ਪਿਆ ਵਾ। ਮੈਂ ਕਹਿ ਕੇ ਵੀ ਗਈ ਸੀ, ਰਿੰਪੀ ਮੈਂ ਚੱਲੀ ਆ ਤੇ ਚਾਹ ਦਾ ਪਾਣੀ ਧਰਿਆ ਤੇ ਚਾਹ ਬਣਾ ਲਵੀਂ। ਪਾਣੀ ਵੀ ਉਸ ਤਰ੍ਹਾਂ ਹੀ ਆ। ਹਾਏ ਰੱਬਾ, ਇਹ ਕਮਰੇ ਚੋਂ ਹੀ ਨਹੀਂ ਬਾਹਰ ਆਈ ਹਜੇ ਤੱਕ। ਮੈਨੂੰ ਤੇ ਸਮਝ ਹੀ ਨਹੀਂ ਆਉਂਦੀ ਇਹਨੂੰ ਹੋਇਆ ਕੀ ਆ। ਉਸ ਦਿਨ ਵੀ ਮੇਰੇ ਨਾਲ ਲੜ ਪਈ, ਕੱਲ ਕਿੰਨੀ ਮੁਸ਼ਕਿਲ ਇਹਨੂੰ ਮੈਂ ਮਨਾਇਆ, ਫੇਰ ਥੋੜੀ ਦੇਰ ਮੇਰੇ ਨਾਲ ਸਹੀ ਰਹੀ ਆ, ਫੇਰ ਜਦੋਂ ਦੀਦੀ ਆਏ ਆ ਫੇਰ ਮੇਰੇ ਨਾਲ ਮੂੰਹ ਬਣਾ ਲਿਆ। ਮੈਨੂੰ ਸਮਝ ਨਹੀਂ ਆਉਂਦੀ ਇਹਨੂੰ ਹੋਇਆ ਕੀ ਆ। ਗੱਲ ਗੱਲ ਤੇ ਨਾ ਅੱਜ ਕੱਲ੍ਹ ਇਹ ਬੜਾ ਹੀ ਮੇਰੇ ਨਾਲ ਨਾਰਾਜ਼ ਹੋਣ ਲੱਗ ਪਈ ਆ, ਲੜਨ ਲੱਗ ਪਈ ਆ। ਇੰਨੇ ਸਾਲ ਹੋ ਗਏ ਆ ਸਾਨੂੰ ਦੋਵਾਂ ਨੂੰ, ਅੱਜ ਤੱਕ ਇਹ ਕਦੀ ਮੇਰੇ ਨਾਲ ਲੜੀ ਨਹੀਂ, ਨਾ ਕੁਆਰੇ ਹੁੰਦਿਆਂ ਤੇ ਨਾ ਵਿਆਹ ਕੇ। ਸਮਝ ਹੀ ਨਹੀਂ ਆਉਂਦੀ ਕਿਤੇ ਇਹਦੀ ਅਜੇ ਨਾਲ ਤੇ ਨਹੀਂ ਲੜਾਈ ਹੋ ਗਈ। ਮੈਂ ਉਹਨੂੰ ਫੋਨ ਕਰਕੇ ਨਾ ਪੁੱਛਾਂ। ਮੈਂ ਵੀ ਐਵੇਂ ਹੀ ਸੋਚੀ ਜਾਣੀ ਆ, ਕਿਉਂਕਿ ਅੱਗੇ ਤੇ ਕਦੀ ਇਹਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ ਨਹੀਂ। ਮੇਰਾ ਫੋਨ ਕਿੱਥੇ ਆ? ਪਤਾ ਨਹੀਂ ਇਸ ਵੇਲੇ ਉਹ ਜਾਗਣ ਦਿਆ ਹੋਣਾ ਕਿ ਨਹੀਂ। ਉਹ ਵੀ ਕਹੂਗਾ ਭਾਬੀ ਤੁਸੀਂ ਐਵੇਂ, ਪਰ ਅੱਗੇ ਤੇ ਉਹਨੇ ਵਿਚਾਰੇ ਨੇ ਕਦੀ ਕਿਹਾ ਨਹੀਂ। ਕਰਕੇ ਵੇਖਨੀ ਆ, ਮੈਨੂੰ ਤੇ ਸੱਚੀ ਬੜੀ ਟੈਨਸ਼ਨ ਹੁੰਦੀ ਹੈ। ਹੈਲੋ।
ਹਾਂ, ਸੌਰੀ ਅਜੇ, ਇਸ ਟਾਈਮ ਮੈਂ ਤੈਨੂੰ ਫੋਨ ਕਰਨ ਨਹੀਂ ਆ। ਉਹ ਗੱਲ ਹੀ ਕੁਛ ਇਸ ਤਰ੍ਹਾਂ ਦੀ, ਮੈਂ ਕਿਹਾ ਤੈਨੂੰ ਫੋਨ ਕਰਕੇ ਮੈਂ ਪੁੱਛ ਹੀ ਲਵਾਂ ਇੱਕ ਵਾਰ।
ਉਹ ਨਹੀਂ ਭਾਬੀ, ਤੁਸੀਂ ਗੱਲ ਦੱਸੋ ਕੀ ਗੱਲ ਹੈ, ਕੋਈ ਚੱਕਰ ਨਹੀਂ।
ਗੱਲ ਇਹ ਆ, ਤੇਰੀ ਰਿੰਪੀ ਨਾਲ ਕੋਈ ਲੜਾਈ ਹੋਈ ਆ? 2 ਕੁ ਦਿਨ ਹੋ ਗਏ ਆ, ਬੜੀ Sad Sad ਜੀ ਲੱਗਣ ਦੀ ਆ।
ਉਹ ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਵੈਸੇ ਹੈਗੀ। ਉਹ ਤੁਹਾਨੂੰ ਪਤਾ ਉਸ ਦਿਨ ਉਹਦਾ ਫੋਨ ਤੇ ਆਇਆ ਸੀਗਾ ਵੈਸੇ ਮੈਨੂੰ, ਪਰ ਉਹ ਨਾ ਮੈਨੂੰ ਕਹਿਣ ਦੀ ਕਿ ਮੈਨੂੰ ਬੁਲਾ ਲਓ ਤੁਸੀਂ ਛੇਤੀ ਇੱਥੇ, ਮੇਰਾ ਚਿੱਤ ਜਿਹਾ ਨਹੀਂ ਲੱਗਣ ਡਿਆ ਘਰੇ। ਤੁਹਾਨੂੰ ਪਤਾ ਭਾਬੀ, ਸੌ ਫਾਈਲ ਖਰਚਾ ਹੁੰਦਾ, ਸੌ ਫਾਰਮੈਲਿਟੀਜ਼ ਹੁੰਦੀਆਂ, ਉਹਨੂੰ ਸਮਝਾਈ ਵੀ ਫੇਰ ਗੱਲ, ਬਟ ਗੱਲ ਮੰਨ ਕੇ ਉਹ ਰਾਜੀ ਨਹੀਂ ਹੈਗੀ।
ਅੱਛਾ, ਇਹ ਗੱਲ ਆ।
ਹਾਂਜੀ। ਉਹਨੂੰ ਸਮਝਾਉਣ ਵੀ ਗਿਆ, ਇੰਨੀ ਗੱਲ ਵੀ ਮੈਂ ਦੱਸੀ ਆ ਉਹਨੂੰ ਕਿ ਵਿਆਹ ਤੋਂ ਪਹਿਲਾਂ ਤੈਨੂੰ ਕੋਈ ਪ੍ਰੋਬਲਮ ਨਹੀਂ ਸੀ ਹੈਗੀ, ਤੇ ਹੁਣ ਤੂੰ ਏਦਾਂ ਕਿਉਂ ਕਰਨ ਡਈ ਹੈ?
ਚੱਲ। ਗੱਲ ਤੇਰੀ ਸਾਰੀ ਸਹੀ ਆ ਜੀ, ਪਰ ਤੈਨੂੰ ਵੀ ਪਤਾ ਵਾ 2 ਸਾਲ ਤੁਹਾਡੇ ਵਿਆਹ ਨੂੰ ਹੋ ਗਏ ਆ, ਉਸ ਤਰ੍ਹਾਂ ਤੇ ਸਾਲ ਹੀ ਲੱਗਦਾ ਵਾ। ਹੁਣ ਤੇਰੀ ਪ੍ਰੋਬਲਮ ਤੈਨੂੰ ਹੀ ਪਤਾ ਉੱਥੇ, ਸਾਨੂੰ ਥੋੜੀ ਪਤਾ ਵਾ।
ਉਹ ਹਾਂਜੀ ਹਾਂਜੀ, ਮੰਨਦਾ ਮੈਂ 2 ਸਾਲ ਹੋ ਗਏ ਆ ਵਿਆਹ ਨੂੰ, ਬਟ ਚਲੋ ਮੈਂ ਵੀ ਮੰਨਦਾ ਕਾਫੀ ਤੇ ਲੇਟ ਹੋ ਗਿਆ ਵੈਸੇ ਉਹਨੂੰ ਮੈਨੂੰ ਉਡੀਕਦੀ ਨੂੰ ਇੱਥੇ ਇੰਡੀਆ 'ਚ, ਬਟ ਚਲੋ ਕੋਈ ਨਹੀਂ, ਮੈਂ ਫਿਰ ਵੀ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ ਕਿ ਇਹਨੂੰ ਮੈਂ ਬੁਲਾ ਲਵਾਂ।
ਹਾਂ ਅਜੇ, ਮੇਰੀ ਗੱਲ ਸੁਣ, ਜਿੰਨਾ ਛੇਤੀ ਹੁੰਦਾ ਤੂੰ ਟਰਾਈ ਕਰ ਲਾ, ਕੀ ਪਤਾ ਹੋ ਹੀ ਜਾਵੇ। ਨਹੀਂ ਤੇ ਉਹ ਵਿਚਾਰੀ ਇੱਥੇ ਇਕੱਲੀ, ਕਿੰਨਾ ਔਖਾ ਹੋ ਜਾਂਦਾ ਵਾ। ਬਾਕੀ ਕੋਈ ਗੱਲ ਨਹੀਂ, ਮੈਂ ਇੱਥੇ ਹੈਗੀ ਆ, ਤੂੰ ਟੈਨਸ਼ਨ ਨਾ ਲਈ।
ਕੋਈ ਨਹੀਂ ਭਾਬੀ, ਤੁਸੀਂ ਸਾਂਭੋ ਮੈਟਰ ਨੂੰ, ਮੈਂ ਵੇਖਦਾ ਕੋਈ ਨਾ ਕੋਈ ਟਰਾਈ ਕਰਦਾ।
ਹਾਂ ਹਾਂ, ਚੱਲ ਠੀਕ ਆ, ਤੂੰ ਟੈਨਸ਼ਨ ਨਾ ਲੈ, ਹੁਣ ਕਰ ਜੋ ਕਰਨ ਆ। ਚੱਲ ਠੀਕ ਆ, ਚੰਗਾ ਫਿਰ।
ਓਕੇ ਭਾਬੀ, ਓਕੇ।
ਓਕੇ। ਲੈ, ਗੱਲ ਇਹ ਆ ਕਿ ਇਹਦਾ ਦਿਲ ਨਹੀਂ ਲੱਗਣ ਦਿਆ ਇੱਥੇ। ਲੈ ਦੱਸ ਕਮਲੀ, ਮੈਨੂੰ ਦੱਸ ਦਿੰਦੀ, ਮੈਂ ਕਿਤੇ ਬਾਹਰ ਲੈ ਜਾਣਾ ਸੀ ਇਹਨੂੰ ਘੁਮਾਉਣ ਵਾਸਤੇ। ਇਹ ਨਾ ਬਸ ਇਹਦੀ ਸ਼ੁਰੂ ਤੋਂ ਹੀ ਆਦਤ ਆ, ਬਸ ਕੱਲੀ ਆਪਣੇ ਅੰਦਰ ਹੀ ਘੁੱਟਦੀ ਰਹਿੰਦੀ, ਘੁੱਟਦੀ ਰਹਿੰਦੀ, ਗੱਲ ਨਹੀਂ ਕਿਸੇ ਨੂੰ ਦੱਸਦੀ। ਅੱਜ ਨਾ ਮੈਂ ਕੋਈ ਨਹੀਂ ਇਹਦੇ ਨਾਲ ਗੱਲ ਕਰਦੀ ਆ, ਪਤਾ ਨਹੀਂ ਹੁਣ ਸੁੱਤੀ ਆ, ਕੋਈ ਨਹੀਂ ਮੈਂ ਬਾਅਦ 'ਚ ਗੱਲ ਕਰ ਲੈਣੀ ਇਹਦੇ ਨਾਲ। ਹੁਣ ਮੈਂ ਇਹਦੇ ਵਾਸਤੇ ਚਾਹ ਬਣਾ ਲਵਾਂ।